ਦੋਸਤੋ, ਅੱਜ ਦੇ ਸਮੇਂ ਵਿੱਚ punjab ਦੇ ਅੰਦਰ ਡੇਰਾਵਾਦ ਬਹੁਤ ਵੱਡੇ ਪੱਧਰ ਤੱਕ ਆਪਣੇ ਪੈਰ ਪਸਾਰ ਚੁੱਕਾ। ਇਹਨਾਂ ਡੇਰਿਆਂ ਨੂੰ ਚਲਾ ਰਹੇ ਹਨ ਪਖੰਡੀ ਸਾਧ। ਹਰ ਪਿੰਡ, ਹਰ ਸ਼ਹਿਰ, ਹਰ ਗਲੀ ਮੁਹੱਲੇ ਵਿੱਚ ਤੁਹਾਨੂੰ ਕੋਈ ਨਾ ਕੋਈ ਪਖੰਡੀ ਆਪਣਾ ਡੇਰਾ ਬਣਾ ਕੇ ਬੈਠਾ ਦਿਸ ਹੀ ਜਾਵੇਗਾ। ਧੜਾ ਧੜ punjab ਦੇ ਲੋਕ ਵੀ ਇਹਨਾਂ ਦੇ ਪਿੱਛੇ ਲੱਗ ਕੇ ਵਹਿਮਾਂ ਭਰਮਾਂ ਅਤੇ ਪਖੰਡਵਾਦ ਵਿੱਚ ਫਸਦੇ ਜਾ ਰਹੇ ਹਨ। ਪਰ ਤੁਸੀਂ ਇੱਕ ਗੱਲ ਉੱਤੇ ਗੌਰ ਕੀਤਾ ਹੋਵੇਗਾ ਕਿ ਡੇਰਿਆਂ ਦੇ, ਇਹਨਾਂ ਦੇ ਬਾਬਿਆਂ ਦੇ ਬਹੁਤਿਆਂ ਦੇ ਨਾਵਾਂ ਦੇ ਨਾਲ ਇੱਕ ਪਦਵੀ ਜ਼ਰੂਰ ਲੱਗੀ ਹੁੰਦੀ ਹੈ, ਜਿਵੇਂ ਸ਼੍ਰੀਮਾਨ ਇੱਕ ਸੌ ਅੱਠ ਬਾਬਾ ਫਲਾਨਾ ਸਿੰਘ, ਸ਼੍ਰੀਮਾਨ ਇੱਕ ਹਜ਼ਾਰ ਅੱਠ ਬਾਬਾ ਫਲਾਨਾ, ਸ਼੍ਰੀਮਾਨ ਸੱਤ ਸੌ ਸੱਤ। ਅਜਿਹਾ ਬਹੁਤ ਵਾਰ ਤੁਸੀਂ ਵੀ ਦੇਖਿਆ ਹੋਵੇਗਾ। ਸਿੱਖ ਧਰਮ ਵਿੱਚ ਵੀ ਬਹੁਤੇ ਬਾਬਿਆਂ ਵੱਲੋਂ ਇਹਨਾਂ ਪਦਵੀਆਂ ਦੀ ਵਰਤੋਂ ਕੀਤੀ ਜਾਂਦੀ ਹੈ। ਪਰ ਇਹਨਾਂ ਅੰਕਾਂ ਦਾ, ਇਹਨਾਂ ਪਦਵੀਆਂ ਦਾ ਅਸਲ ਮਤਲਬ ਕੀ ਹੈ? ਇੱਕ ਸੌ ਅੱਠ, ਇੱਕ ਹਜ਼ਾਰ ਅੱਠ ਜਾਂ ਸੱਤ ਸੌ ਸੱਤ ਆਪਣੇ ਨਾਮ ਦੇ ਅੱਗੇ ਲਗਾਉਣ ਦਾ ਕੀ ਕਾਰਨ ਹੈ? ਸਿੱਖ ਧਰਮ ਵਿੱਚ ਇਹ ਪਦਵੀਆਂ ਕਦੋਂ ਅਤੇ ਕਿੱਥੋਂ ਆਈਆਂ? ਇਹ ਸਵਾਲ ਤੁਹਾਡੇ ਮਨ ਵਿੱਚ ਵੀ ਕਦੇ ਨਾ ਕਦੇ ਤਾਂ ਜ਼ਰੂਰ ਆਏ ਹੋਣਗੇ। ਇਹਨਾਂ ਪਦਵੀਆਂ ਦੀ ਅਸਲੀਅਤ ਅੱਜ ਤੁਹਾਡੇ ਨਾਲ ਇਸ ਵੀਡੀਓ ਵਿੱਚ ਸਾਂਝੀ ਕਰਾਂਗੇ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਇਹਨਾਂ ਪਦਵੀਆਂ ਦੀ, ਤਾਂ ਇਹ ਪਦਵੀਆਂ ਸਿੱਖ ਧਰਮ ਵਿੱਚ ਕਦੋਂ ਅਤੇ ਕਿਵੇਂ ਆਈਆਂ? ਤਾਂ ਤੁਹਾਨੂੰ ਇੱਕ ਗੱਲ ਸਾਫ਼ ਕਰ ਦਈਏ ਕਿ ਅਸੀਂ ਜਦੋਂ ਵੀ ਆਪਣੇ ਦਸ ਗੁਰੂ ਸਾਹਿਬਾਨਾਂ ਦੇ ਸਮੇਂ ਤੋਂ ਲੈ ਕੇ ਜਾਂ ਉਹਨਾਂ ਦੇ ਬਾਅਦ ਦੇ ਸਮੇਂ ਦੇ ਸਿੱਖਾਂ ਦਾ ਇਤਿਹਾਸ ਜਾਂ ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਨੂੰ ਪੜ੍ਹਦੇ ਸੁਣਦੇ ਹਾਂ, ਤਾਂ ਇਹਨਾਂ ਪਦਵੀਆਂ ਦਾ ਜ਼ਿਕਰ ਸਾਨੂੰ ਕਿਤੇ ਵੀ ਨਹੀਂ ਮਿਲਦਾ। ਅੱਜ ਤੱਕ ਸਿੱਖ ਇਤਿਹਾਸ ਵਿੱਚ ਜਿੰਨੇ ਵੀ ਸੂਰਬੀਰ ਯੋਧੇ ਹੋਏ ਹਨ, ਕਿਸੇ ਦੇ ਵੀ ਨਾਮ ਦੇ ਅੱਗੇ ਇੱਕ ਸੌ ਅੱਠ ਜਾਂ ਇੱਕ ਹਜ਼ਾਰ ਅੱਠ ਜਾਂ ਫਿਰ ਸੱਤ ਸੌ ਸੱਤ ਅਜਿਹਾ ਕੋਈ ਅੰਕ ਜਾਂ ਕੋਈ ਪਦਵੀ ਨਹੀਂ ਲੱਗੀ ਮਿਲਦੀ। ਸਿੱਖ ਧਰਮ ਦੇ ਵਿੱਚ ਸਤਿਕਾਰ ਵਜੋਂ ਨਾਮ ਦੇ ਨਾਲ ਭਾਈ ਜਾਂ ਫਿਰ ਬਾਬਾ ਸ਼ਬਦ ਲਗਾਇਆ ਜਾਂਦਾ ਹੈ, ਜਿਵੇਂ ਭਾਈ ਮਣੀ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ ਅਤੇ ਹੋਰ ਅਨੇਕਾਂ ਸਿੱਖ ਯੋਧੇ। ਇੱਥੋਂ ਇਹ ਗੱਲ ਬਿਲਕੁਲ ਸਾਫ਼ ਹੈ ਕਿ ਇਹਨਾਂ ਪਦਵੀਆਂ ਦਾ ਸਿੱਖ ਧਰਮ ਦੇ ਨਾਲ ਕੋਈ ਵੀ ਸੰਬੰਧ ਨਹੀਂ। ਬੇਸ਼ੱਕ ਅੱਜ ਬਹੁਤ ਸਾਰੇ ਸਿੱਖ ਡੇਰੇਦਾਰ ਵੀ ਇਹਨਾਂ ਪਦਵੀਆਂ ਦੀ ਵਰਤੋਂ ਕਰ ਰਹੇ ਹਨ ਅਤੇ ਆਪਣੇ ਨਾਵਾਂ ਦੇ ਨਾਲ ਇੱਕ ਸੌ ਅੱਠ, ਇੱਕ ਹਜ਼ਾਰ ਅੱਠ ਆਦਿ ਸ਼ਬਦ ਲਗਾ ਰਹੇ ਹਨ, ਪਰ ਇੱਕ ਸੌ ਅੱਠ, ਇੱਕ ਹਜ਼ਾਰ ਅੱਠ ਵਰਗੇ ਇਹਨਾਂ ਅੰਕਾਂ ਦਾ, ਇਹਨਾਂ ਪਦਵੀਆਂ ਦਾ ਸਿੱਧਾ ਸੰਬੰਧ ਹਿੰਦੂ ਧਰਮ ਦੇ ਨਾਲ ਹੈ। ਹਿੰਦੂ ਧਰਮ ਦੇ ਵਿੱਚ ਪੁਰਾਣੇ ਰਿਸ਼ੀ ਮੁਨੀ, ਸਾਧੂ, ਜੋਗੀ, ਮਹੰਤ ਆਦਿ ਉਹਨਾਂ ਦੇ ਨਾਵਾਂ ਦੇ ਨਾਲ ਇਹ ਪਦਵੀਆਂ ਲਗਾਈਆਂ ਜਾਂਦੀਆਂ ਸਨ। ਉਹਨਾਂ ਵਿੱਚੋਂ ਵੀ ਸਾਰਿਆਂ ਦੇ ਨਾਵਾਂ ਨਾਲ ਨਹੀਂ, ਕੁਝ ਕੁ ਵਿਰਲੇ ਹੀ ਹਿੰਦੂ ਧਰਮ ਦੇ ਧਾਰਮਿਕ ਗੁਰੂ ਸਨ ਜਿਨ੍ਹਾਂ ਦੇ ਨਾਵਾਂ ਦੇ ਨਾਲ ਇਹ ਪਦਵੀਆਂ ਲੱਗਦੀਆਂ ਸਨ। ਕੌਣ ਸਨ ਉਹ, ਆਓ ਜਾਣਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇੱਕ ਸੌ ਅੱਠ ਪਦਵੀ ਦੀ। ਸ਼੍ਰੀਮਾਨ ਇੱਕ ਸੌ ਅੱਠ ਪਦਵੀ ਦਾ ਸੰਬੰਧ ਸਿੱਧਾ ਹਿੰਦੂ ਧਰਮ ਦੇ ਨਾਲ ਹੈ।
ਹਿੰਦੂ ਧਰਮ ਦੇ ਵਿੱਚ ਪੁਰਾਤਨ ਸਮਿਆਂ ਵਿੱਚ ਕੋਈ ਵੀ ਬਾਬਾ, ਸਾਧੂ, ਰਿਸ਼ੀ ਮੁਨੀ ਹੁੰਦਾ ਸੀ ਜਿਹੜਾ ਚਾਰ ਵੇਦ, ਛੇ ਸ਼ਾਸਤਰ, ਅਠਾਰਾਂ ਪੁਰਾਣ, ਸਤਾਈ ਸਿਮਰਤੀਆਂ, ਬਵੰਜਾ ਉਪਨਿਸ਼ਦ ਅਤੇ ਇੱਕ ਗਾਇਤਰੀ ਮੰਤਰ ਜਾਂ ਫਿਰ ਭਗਵਤ ਗੀਤਾ, ਇਹਨਾਂ ਸਾਰੇ ਗ੍ਰੰਥਾਂ ਨੂੰ ਪੜ੍ਹ ਲੈਂਦਾ ਸੀ। ਇੰਨੇ ਗ੍ਰੰਥਾਂ ਦਾ ਪੂਰਾ ਜਾਣਕਾਰ ਹੋ ਜਾਂਦਾ ਸੀ ਜਾਂ ਫਿਰ ਇੰਨੇ ਗ੍ਰੰਥਾਂ ਦਾ ਪੂਰਾ ਅਧਿਐਨ ਕਰ ਲੈਂਦਾ ਸੀ, ਤਾਂ ਇੰਨੇ ਸਾਰੇ ਗ੍ਰੰਥਾਂ ਨੂੰ ਜੋੜ ਕੇ ਸੰਖਿਆ ਬਣਦੀ ਹੈ ਇੱਕ ਸੌ ਅੱਠ। ਕਹਿਣ ਦਾ ਭਾਵ ਕਿ ਜਿਹੜਾ ਇਹਨਾਂ ਇੱਕ ਸੌ ਅੱਠ ਗ੍ਰੰਥਾਂ ਦਾ ਪੂਰੀ ਤਰ੍ਹਾਂ ਅਧਿਐਨ ਕਰ ਲੈਂਦਾ ਸੀ, ਉਹ ਆਪਣੇ ਨਾਮ ਦੇ ਨਾਲ ਇੱਕ ਸੌ ਅੱਠ ਪਦਵੀ ਲਗਾਉਂਦਾ ਸੀ ਜਾਂ ਫਿਰ ਉਸਦੇ ਚੇਲੇ ਉਸਦੇ ਨਾਮ ਦੇ ਨਾਲ ਇੱਕ ਸੌ ਅੱਠ ਪਦਵੀ ਜੋੜ ਦਿੰਦੇ ਸਨ। ਪਰ ਅੱਜ ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ ਸਿੱਖ ਧਰਮ ਦੇ ਵਿੱਚ ਵੀ ਪਖੰਡੀ ਸਾਧ ਸਿਰਫ ਦੇਖੋ ਦੇਖੀ ਹੀ ਇਹ ਇੱਕ ਸੌ ਅੱਠ ਸ਼ਬਦ ਆਪਣੇ ਨਾਵਾਂ ਦੇ ਨਾਲ ਲਗਾ ਰਹੇ ਹਨ। ਮੇਰੇ ਖਿਆਲ ਉਹਨਾਂ ਦੇ ਇਹ ਇੱਕ ਸੌ ਅੱਠ ਗ੍ਰੰਥ ਪੜ੍ਹਨੇ ਤਾਂ ਬਹੁਤ ਦੂਰ ਦੀ ਗੱਲ, ਉਹਨਾਂ ਨੇ ਕਦੇ ਇਹ ਗ੍ਰੰਥ ਦੇਖੇ ਵੀ ਨਹੀਂ ਹੋਣੇ। ਇਹ ਹੈ ਇੱਕ ਸੌ ਅੱਠ ਦੀ ਅਸਲੀਅਤ। ਇਸ ਤੋਂ ਇਲਾਵਾ ਹਿੰਦੂ ਧਰਮ ਵਿੱਚ ਇੱਕ ਸੌ ਅੱਠ ਸ਼ਬਦ ਦੇ ਹੋਰ ਵੀ ਬਹੁਤ ਸਾਰੇ ਅਰਥ ਨਿਕਲਦੇ ਹਨ, ਜਿਵੇਂ ਕਿ ਹਿੰਦੂ ਧਰਮ ਦੇ ਵਿੱਚ ਰੁਦਰਾਕਸ਼ ਦੀ ਜੋ ਮਾਲਾ ਹੁੰਦੀ ਹੈ, ਉਸ ਦੇ ਮਣਕਿਆਂ ਦੀ ਗਿਣਤੀ ਵੀ ਇੱਕ ਸੌ ਅੱਠ ਹੁੰਦੀ ਹੈ। ਇਸ ਤੋਂ ਇਲਾਵਾ ਰਾਸ਼ੀ ਫਲ ਵਾਲੀਆਂ ਬਾਰਾਂ ਰਾਸ਼ੀਆਂ, ਜਿਨ੍ਹਾਂ ਦੇ ਅੱਗੇ ਨੌ ਗ੍ਰਹਿ ਹੁੰਦੇ ਹਨ, ਬਾਰਾਂ ਰਾਸ਼ੀਆਂ ਦੇ ਨਾਲ ਜਦੋਂ ਨੌ ਗ੍ਰਹਿਆਂ ਨੂੰ ਗੁਣਾ ਕਰਦੇ ਹਾਂ ਤਾਂ ਜੋੜ ਇੱਕ ਸੌ ਅੱਠ ਅੰਕ ਬਣਦਾ ਹੈ। ਇਸ ਤੋਂ ਇਲਾਵਾ ਵੀ ਹਿੰਦੂਆਂ ਵਿੱਚ ਸਤਾਈ ਨਛੱਤਰ ਹੁੰਦੇ ਹਨ, ਜਿਹੜੇ ਚਾਰ ਦਿਸ਼ਾਵਾਂ ਵਿੱਚ ਹੁੰਦੇ ਹਨ। ਇਹਨਾਂ ਸਤਾਈ ਨਛੱਤਰਾਂ ਨੂੰ ਜਦੋਂ ਚਾਰ ਦਿਸ਼ਾਵਾਂ ਦੇ ਨਾਲ ਗੁਣਾ ਕਰਦੇ ਹਾਂ ਤਾਂ ਸਤਾਈ ਗੁਣਾ ਚਾਰ ਇੱਕ ਸੌ ਅੱਠ ਉੱਤਰ ਬਣਦਾ ਹੈ। ਇਸ ਤੋਂ ਇਲਾਵਾ ਇੱਕ ਹੋਰ ਹਿੰਦੂ ਧਰਮ ਦੇ ਪੰਡਤਾਂ ਵੱਲੋਂ ਇੱਕ ਸੌ ਅੱਠ ਦਾ ਅਰਥ ਦੱਸਿਆ ਜਾਂਦਾ ਹੈ ਕਿ ਇੱਕ ਸੌ ਅੱਠ ਅੰਕ ਦਾ ਜੋ ਪਹਿਲਾ ਇੱਕ ਹੈ ਉਸ ਦਾ ਭਾਵ ਹੈ ਇੱਕ ਬ੍ਰਹਮ। ਇਸ ਤੋਂ ਅੱਗੇ ਜੋ ਜ਼ੀਰੋ ਹੈ ਉਸ ਦਾ ਅਰਥ ਹੈ ਬਿਲਕੁਲ ਖਤਮ ਹੋਣਾ ਜਾਂ ਫਿਰ ਜ਼ੀਰੋ ਹੋਣਾ। ਇਸ ਤੋਂ ਅਗਲਾ ਅੰਕ ਅੱਠ ਆਉਂਦਾ ਹੈ ਜੋ ਦੋ ਚੀਜ਼ਾਂ ਤੋਂ ਬਣਦਾ ਹੈ, ਇੱਕ ਤੱਤ ਅਤੇ ਦੂਜਾ ਗੁਣ। ਕੁੱਲ ਪੰਜ ਤੱਤ ਹੁੰਦੇ ਹਨ, ਹਵਾ, ਪਾਣੀ, ਅੱਗ, ਮਿੱਟੀ, ਆਕਾਸ਼ ਅਤੇ ਤਿੰਨ ਗੁਣ ਰਜੋ, ਤਮੋ ਅਤੇ ਸਤੋ। ਮਤਲਬ ਕਿ ਪੰਜ ਤੱਤ ਅਤੇ ਤਿੰਨ ਗੁਣ ਮਿਲਾ ਕੇ ਅੱਠ ਬਣਦੇ ਹਨ ਤੇ ਇਹ ਸਾਰਾ ਜੋੜ ਕੇ ਇੱਕ ਸੌ ਅੱਠ ਬਣਦਾ ਹੈ। ਭਾਵ ਕਿ ਜੋ ਮਨੁੱਖ ਗੁਣਾਂ ਅਤੇ ਤੱਤਾਂ ਤੋਂ ਬਿਲਕੁਲ ਜ਼ੀਰੋ ਹੋ ਜਾਵੇ, ਖਤਮ ਹੋ ਜਾਵੇ ਅਤੇ ਇੱਕ ਬ੍ਰਹਮ ਨਾਲ ਮਿਲਾਪ ਕਰ ਲਵੇ, ਉਸ ਦੇ ਨਾਮ ਦੇ ਅੱਗੇ ਸ਼੍ਰੀਮਾਨ ਇੱਕ ਸੌ ਅੱਠ ਲਗਾਇਆ ਜਾਂਦਾ ਸੀ। ਹੁਣ ਤੁਸੀਂ ਸੋਚ ਹੀ ਸਕਦੇ ਹੋ ਕਿ ਜਿਹੜੇ ਅੱਜ ਦੇ ਬਾਬੇ ਆਪਣੇ ਨਾਵਾਂ ਦੇ ਨਾਲ ਇੱਕ ਸੌ ਅੱਠ ਲਗਾ ਕੇ ਬੈਠੇ ਹਨ, ਇਸ ਦਾ ਭਾਵ ਫਿਰ ਇਹੀ ਹੋਇਆ ਕਿ ਇਹਨਾਂ ਨੇ ਬ੍ਰਹਮ ਦੇ ਨਾਲ ਮਿਲਾਪ ਕਰ ਲਿਆ ਹੋਵੇਗਾ। ਇਸ ਤੋਂ ਇਲਾਵਾ ਹੋ ਸਕਦਾ ਹੈ ਕਿ ਇੱਕ ਸੌ ਅੱਠ ਦਾ ਹੋਰ ਵੀ ਕੋਈ ਅਰਥ ਨਿਕਲਦਾ ਹੋਵੇ। ਜੇ ਤੁਹਾਨੂੰ ਉਸ ਬਾਰੇ ਜਾਣਕਾਰੀ ਹੈ ਤਾਂ ਕਿਰਪਾ ਕਰਕੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।
ਪਰ ਸਭ ਤੋਂ ਵੱਧ ਇਸ ਦਾ ਸਹੀ ਅਰਥ ਇਹੀ ਮੰਨਿਆ ਜਾਂਦਾ ਕਿ ਜਿਹੜਾ ਮਨੁੱਖ ਚਾਰ ਵੇਦ, ਛੇ ਸ਼ਾਸਤਰ, ਅਠਾਰਾਂ ਪੁਰਾਣ, ਸਤਾਈ ਸਿਮਰਤੀਆਂ, ਬਵੰਜਾ ਉਪਨਿਸ਼ਦ ਅਤੇ ਇੱਕ ਭਗਵਤ ਗੀਤਾ ਜਾਂ ਫਿਰ ਗਾਇਤਰੀ ਮੰਤਰ ਦਾ ਪੂਰਾ ਅਧਿਐਨ ਕਰ ਲੈਂਦਾ ਸੀ ਅਤੇ ਇਹਨਾਂ ਗ੍ਰੰਥਾਂ ਦਾ ਪੂਰਾ ਗਿਆਤਾ ਹੋ ਜਾਂਦਾ ਸੀ, ਉਸ ਦੇ ਨਾਮ ਦੇ ਨਾਲ ਇੱਕ ਸੌ ਅੱਠ ਅੰਕ ਲਗਾਇਆ ਜਾਂਦਾ ਸੀ। ਪਰ ਜਿਹੜੇ ਸਿੱਖ ਧਰਮ ਦੇ ਬਾਬੇ ਆਪਣੇ ਨਾਵਾਂ ਦੇ ਨਾਲ ਇੱਕ ਸੌ ਅੱਠ ਲਗਾ ਕੇ ਬੈਠੇ ਹਨ, ਉਹਨਾਂ ਨੂੰ ਇਸ ਦਾ ਜਵਾਬ ਜ਼ਰੂਰ ਪੁੱਛਣਾ ਚਾਹੀਦਾ ਕਿ ਕੀ ਤੁਸੀਂ ਇਹਨਾਂ ਸਾਰੇ ਗ੍ਰੰਥਾਂ ਦਾ ਅਧਿਐਨ ਕਰ ਲਿਆ ਹੈ? ਦੋਸਤੋ, ਇਸ ਤੋਂ ਅੱਗੇ ਅੰਕ ਆਉਂਦਾ ਹੈ ਸੱਤ ਸੌ ਸੱਤ। ਤੁਸੀਂ ਜਾਣ ਕੇ ਹੈਰਾਨ ਰਹਿ ਜਾਓਗੇ ਕਿ ਸੱਤ ਸੌ ਸੱਤ ਨਾਮ ਦੇ ਅੱਗੇ ਲਗਾਉਣ ਦਾ ਅਰਥ ਕਿਸੇ ਵੀ ਧਰਮ ਵਿੱਚ, ਕਿਸੇ ਵੀ ਇਤਿਹਾਸ ਵਿੱਚ, ਕਿਸੇ ਵੀ ਕਿਤਾਬ ਵਿੱਚ, ਕਿਸੇ ਵੀ ਗ੍ਰੰਥ ਵਿੱਚ ਕੋਈ ਜ਼ਿਕਰ ਨਹੀਂ ਮਿਲਦਾ। ਇਹ ਅਰਥ ਸਿਰਫ ਉਹੀ ਦੱਸ ਸਕਦਾ ਜਿਸ ਨੇ ਆਪਣੇ ਨਾਮ ਦੇ ਨਾਲ ਸ਼੍ਰੀਮਾਨ ਸੱਤ ਸੌ ਸੱਤ ਲਗਾਇਆ ਹੋਇਆ। ਇਸ ਤੋਂ ਅੱਗੇ ਆਉਂਦਾ ਹੈ ਸ਼੍ਰੀਮਾਨ ਇੱਕ ਹਜ਼ਾਰ ਅੱਠ। ਦੋਸਤੋ, ਇੱਕ ਹਜ਼ਾਰ ਅੱਠ ਦਾ ਵੀ ਕਿਸੇ ਧਰਮ, ਕਿਸੇ ਗ੍ਰੰਥ ਵਿੱਚ ਕੋਈ ਜ਼ਿਕਰ ਨਹੀਂ ਮਿਲਦਾ, ਨਾ ਹੀ ਇਸ ਦਾ ਕਿਸੇ ਧਰਮ ਦੇ ਨਾਲ ਸੰਬੰਧ ਹੈ। ਸੋ ਦੋਸਤੋ, ਇਹ ਸੀ ਇਹਨਾਂ ਪਦਵੀਆਂ ਦੀ ਅਸਲੀਅਤ ਜੋ ਕਿ ਹਿੰਦੂ ਧਰਮ ਵਿੱਚ ਰਿਸ਼ੀਆਂ, ਮੁਨੀਆਂ, ਸਾਧੂਆਂ ਨਾਵਾਂ ਦੇ ਨਾਲ ਲੱਗਦੀਆਂ ਸਨ, ਜਿਨ੍ਹਾਂ ਲਈ ਇਸ ਦਾ ਮਹੱਤਵ ਵੀ ਹੁੰਦਾ ਸੀ। ਪਰ ਅਫਸੋਸ ਕਿ ਅੱਜ ਸਿੱਖ ਧਰਮ ਵਿੱਚ ਵੀ ਦੇਖਾ ਦੇਖੀ ਇਹਨਾਂ ਅੰਕਾਂ ਨੂੰ ਆਪਣੇ ਨਾਵਾਂ ਦੇ ਨਾਲ ਜੋੜ ਕੇ ਵਰਤਿਆ ਜਾ ਰਿਹਾ ਹੈ। ਸਾਨੂੰ ਲੋੜ ਹੈ ਅੱਜ ਸੁਚੇਤ ਹੋਣ ਦੀ ਅਤੇ ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਹੁਣ ਜੇਕਰ ਤੁਸੀਂ ਕਿਸੇ ਦੇ ਨਾਮ ਦੇ ਨਾਲ ਸ਼੍ਰੀਮਾਨ ਇੱਕ ਸੌ ਅੱਠ ਜਾਂ ਸ਼੍ਰੀਮਾਨ ਇੱਕ ਹਜ਼ਾਰ ਅੱਠ ਜਾਂ ਫਿਰ ਸ਼੍ਰੀਮਾਨ ਸੱਤ ਸੌ ਸੱਤ ਲੱਗਾ ਹੋਇਆ ਦੇਖਦੇ ਹੋ ਤਾਂ ਉਸ ਨੂੰ ਰੋਕ ਕੇ ਇਸ ਦਾ ਕਾਰਨ ਅਤੇ ਇਸ ਦੀ ਅਸਲੀਅਤ ਜ਼ਰੂਰ ਪੁੱਛੋ। ਇਹ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਨੱਬੇ ਪਰਸੈਂਟ ਬਾਬਿਆਂ ਦਾ ਜਵਾਬ ਨਾ ਦੇ ਵਿੱਚ ਹੋਵੇਗਾ ਤੇ ਉਹ ਇਸ ਦੇ ਸਹੀ ਅਰਥ ਨਹੀਂ ਦੱਸ ਸਕਣਗੇ। ਸੋ ਦੋਸਤੋ, ਇਹ ਸੀ ਅੱਜ ਦਾ ਐਪੀਸੋਡ ਇਸ ਵਿਸ਼ੇ ਬਾਰੇ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief Punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।